ਮੈਟਰ ਸੇਮ ਸਿੰਘ ਤਾਂ ਸੇਮ ਸਿੰਘ ਜੀ ਅਮਰਿਤਪਾਲ ਦੇ ਲਈ ਕੀ ਕੋਚੂ ਪ੍ਰਾਲੇਟਾ ਡੇ ਲੋ ਕੀਤੇ ਜਾ ਰਹੇ ਨੇ ਨੇਰੀਆਂ ਲੋਕੀ ਪੂਰੇ ਸਿੱਖ ਜਗਤ ਤੋਂ ਲੋਕਾਂ ਪੂਰੇ ਪੰਜਾਬ ਦੇ ਲੋਕਾਂ ਨੂੰ ਇਹ ਉਮੀਦ ਇਹਨਾਂ ਦੇ ਆਪਰਾਲੇ ਕੀਤੇ ਜਾ ਰਹੇ ਆ ਉਹ ਆਵਾਜ਼ ਚਾ ਰਹੇ ਆ ਕਿ ਉਹ ਅਮਰਿਤਪਾਲ ਨੂੰ ਜਾਂ ਉਹਨਾਂ ਦੇ ਸਾਥੀਆਂ ਨੂੰ ਤੁਰੰਤ ਰਿਹਾ ਕੀਤਾ ਜਾਣਾ ਚਾਹੀਦਾ ਤੇ ਉਹਨਾਂ ਨੂੰ ਜੋ ਲੋਕਾਂ ਨੇ ਜ਼ਿੰਮੇਵਾਰੀ ਸੌਂਪੀ ਆ ਉਹ ਉਹਨੂੰ ਨਿਭਾਉਣ ਅਪਿਛਲੇ ਦਿਨ ਤੁਸੀਂ ਅਕਾਲ ਤਖਤ ਦੇ ਜਥੇਦਾਰ ਜੀ ਨੂੰ ਵੀ ਮਿਲੇ ਆ ਕਿ ਉਹਨਾਂ ਨਾਲ ਕੋਈ ਉਹਨਾਂ ਦੇ ਬਾਰੇ ਗੱਲ ਹੋਈ ਹੈ ਸਰਕਾਰ ਤੱਕ ਪਹੁੰਚਾਉਣ ਦੀ ਕੋਈ ਗੱਲ ਹੋਈ ਨਹੀਂ ਇਹ ਉਹ ਜੀ ਇਹ ਕਿਸੇ ਸਵਾਦ ਮਿਲਣੀ ਸੀ ਉਹਨਾਂ ਨਾਲ ਅਸੀਂ ਵੀ ਉੱਥੇ ਮੱਥਾ ਟੇਕਣ ਵਾਸਤੇ ਗਏ ਸੀ ਉੱਥੇ ਉਹ ਮਿਲ ਗਏ ਤੇ ਚਲੋ ਉਹਨਾਂ ਨੇ ਵੀ ਪਰਿਵਾਰ ਨੂੰ ਵਧਾਈ ਦਿੱਤੀ ਤੇ ਹੋਰ ਜੋ ਸਿੱਖ ਮਸਲਿਆਂ ਦੇ ਉੱਪਰ ਇਹ ਗੱਲ ਹੋਈ ਕਿ ਸਾਡੇ ਨਾਲ ਜੋ ਬੇਇਨਸਾਫ਼ੀਆਂ ਹੋ ਰਹੀਆਂ ਇਹੋ ਜਿਹੀਆਂ ਚੀਜ਼ਾਂ ਦੇ ਬਾਰੇ ਤੇ ਅਸੀਂ ਤਾਂ ਉਮੀਦ ਕਰਦੇ ਹਾਂ ਕਿ ਉਹ ਜਿਹੜੇ ਜਸੇਦਾਰ ਆ ਸਾਰੇ ਤਖਤਾਂ ਦੇ ਹੋਰ ਵੀ ਜਿਹੜੇ ਕੋਈ ਸਿੱਖ ਕੌਮ ਦੇ ਨਾਮaide ਆ ਉਹਨਾਂ ਤੋਂ ਅਸੀਂ ਉਮੀਦ ਕਰਦੇ ਹਾਂ ਕੋ ਇਸ ਮਸਲੇ ਤੇ ਆਪਣੀ ਆਵਾਜ਼ ਬੁਲੰਦ ਕਰਨ ਤੇ ਸਰਕਾਰ ਨੂੰ ਮਜਬੂਰ ਕਰਨ ਕਿ ਉਹ ਇਸ ਮਸਲੇ ਤੇ ਜਿਹੜੇ ਸਾਡੇ ਨਾਲ ਜਾਂ ਸਾਡੀ ਕੌਮ ਨਾਲ ਤਕਰਾ ਹੋ ਰਿਹਾ ਉਹਦੇ ਵਾਸਤੇ ਸਾਨੂੰ ਹਨਸਾਰ ਮਿਲ ਸਕੇ ਸਾਰੇ ਕੰਮ 'ਚ ਸਰਕਾਰ ਦਾ ਰੋਲ ਕੀਵੇਂ ਸਮਝਦੇ ਹੋ ਤੁਸੀਂ ਸਰਕਾਰ ਦਾ ਰੋਲ ਤੇ ਜੀ ਬੜਾ ਨੈਗੇਟਿਵ ਹੈ ਜੀ ਸਰਕਾਰ ਨੇ ਪਹਿਲਾਂ ਵੀ ਇੱਕ ਅੱਛੇ ਭਲੀ ਜਿਹੜੀ ਉਹ ਲੋਕਾਂ ਨੂੰ ਬਚਾਉਣ ਦੀ ਮਹਿੰਮ ਚਲਾ ਰਹੀ ਸੀ ਨਸ਼ਿਆਂ ਦਾ ਜੋ ਹੜ ਸੀਗਾ ਉਹਨੂੰ ਰੋਕਣ ਦੀ ਕੋਸ਼ਿਸ਼ ਕਰ ਰਹੀ ਸੀ ਤੋਂ ਉਹਨੂੰ ਗਲਤ ਇਲਜ਼ਾਮ ਲਗਾ ਕੇ ਉਹਨਾਂ ਤੇ ਇਹਨਾਂ ਦੇ ਗਲਤ ਤਰਾਵਾਂ ਲਾ ਕੇ ਜੋ ਐਨਐਸਏ ਵਰਗੇ ਕਾਨੂੰਨ ਹੈ ਬਹੁਤ ਸਖਤ ਹੈ ਉਹ ਉਹਨਾਂ 'ਚ ਉਹਨਾਂ ਨੂੰ ਗ੍ਰਿਫਤਾਰ ਕਰਨਾ ਔਰ ਡੂਰਗੜਦਲ ਲਗਾਣਾ ਇੱਕ ਬਹੁਤ ਵੱਡਾ ਪੰਜਾਬ ਦੇ ਲੋਕਾਂ ਨਾਲ ਸਿੱਖਾਂ ਨਾਲ ਬਹੁਤ ਵੱਡੀ ਬੇਇਨਸਾਫੀ ਹੋਈ ਅਜਲੰਦਰ ਜਿਮਨੀ ਚੋਂ ਵੀ ਹੈ ਜੀ ਉਸ ਬਾਰੇ ਕੀ ਸੋਚਦੇ ਤੁਸੀਂ ਨਹੀਂ ਉਹਦੇ 'ਚ ਅਸੀਂ ਕੋਈ ਕੋਈ ਪਾਰਟਿਸਪੇਟ ਨਹੀਂ ਕੀਤਾ ਤੇ ਅਸੀਂ ਸੋਚਦੇ ਹਾਂ ਕਿ ਕੋਈ ਜਿਹੜੀ ਕੋਈ ਆਪਣੇ ਪੰਜਾਬ ਦੀ ਗੱਲਾਂ ਜਿਹੜੀ ਚੰਗੀ ਸੋਚ ਵਾਲਾ ਕੋਈ ਬੰਦਾ ਅੱਗੇ ਆਵੇ ਅਸੀਂ ਇਹ ਚੀਜ਼ ਉਮੀਦ ਕਰਦੇ ਹਾਂ ਮਾਤਰ ਸਿੰਘ ਸਰ ਸੰਸਿੰਗ ਜੀ ਅਮਰਿਤਪਾਲ ਦੇ ਲਈ ਕੀ ਕੋਛੁ ਭਰਾ ਲੇਟਾ ਡੇ ਲੋ ਕੀਤੇ ਜਾਣ ਨੇਰੀਆਂ ਲੋਕੀ ਪੂਰੇ ਸਿੱਖ ਜਗਤ ਤੋਂ ਲੋਕਾਂ ਪੂਰੇ ਪੰਜਾਬ ਦੇ ਲੋਕਾਂ ਨੂੰ ਇਹ ਉਮੀਦ ਇਹਨਾਂ ਦੇ ਆਪਰਾਲੇ ਕੀਤੇ ਜਾ ਰਹੇ ਆ ਉਹ ਆਵਾਜ਼ ਚਾ ਰਹੇ ਆ ਕਿ ਉਹ ਅਮਰਤਬਾਲ ਨੂੰ ਜਾਂ ਉਹਨਾਂ ਦੇ ਸਾਥੀਆਂ ਨੂੰ ਤੁਰੰਤ ਰਿਹਾ ਕੀਤਾ ਜਾਣਾ ਚਾਹੀਦਾ ਤੇ ਉਹਨਾਂ ਨੂੰ ਜੋ ਲੋਕਾਂ ਨੇ ਜ਼ਿੰਮੇਵਾਰੀ ਸੌਂਪੀ ਆ ਉਹ ਉਹਨੂੰ ਨਿਭਾਉਣ ਇਹ ਪਿਛਲੇ ਦਿਨ ਤੁਸੀਂ ਅਕਾਲ ਤਖਤ ਦੇ ਜਥੇਦਾਰ ਜੀ ਨੂੰ ਵੀ ਮਿਲੇ ਆ ਕਿ ਉਹਨਾਂ ਨਾਲ ਕੋਈ ਉਹਨਾਂ ਦੇ ਬਾਰੇ ਗੱਲ ਹੋਈ ਹੈ ਸਰਕਾਰ ਤੱਕ ਪਹੁੰਚਾਉਣ ਦੀ ਕੋਈ ਗੱਲ ਹੋਈ ਹੈ ਦੇ ਉਹ ਜੀ ਇੱਕ ਸਹਿ ਸਵਾਭ ਮਿਲਣੀ ਸੀ ਉਹਨਾਂ ਨਾਲ ਅਸੀਂ ਵੀ ਉੱਥੇ ਮੱਥਾ ਟੇਕਣ ਵਾਸਤੇ ਗਏ ਸੀ ਉੱਥੇ ਉਹ ਮਿਲ ਗਏ ਤੇ ਚਲੋ ਉਹਨਾਂ ਨੇ ਵੀ ਪਰਿਵਾਰ ਨੂੰ ਵਧਾਈ ਦਿੱਤੀ ਤੇ ਹੋਰ ਜੋ ਸਿੱਖ ਮਸਲਿਆਂ ਦੇ ਉੱਪਰ ਇਹ ਗੱਲ ਹੋਈ ਕਿ ਸਾਡੇ ਨਾਲ ਜੋ ਬੇਇਨਸਾਫ਼ੀਆਂ ਹੋ ਰਹੀਆਂ ਇਹੋ ਜਿਹੀਆਂ ਚੀਜ਼ਾਂ ਦੇ ਬਾਰੇ ਤੇ ਅਸੀਂ ਤਾਂ ਉਮੀਦ ਕਰਦੇ ਹਾਂ ਕਿ ਉਹ ਜਿਹੜੇ ਜਸੇਦਾਰ ਆ ਸਾਰੇ ਤਖਤਾਂ ਦੇ ਹੋਰ ਵੀ ਜਿਹੜੇ ਕੋਈ ਸਿੱਖ ਕੌਮ ਦੇ ਨਾਮ ਦੇ ਆ ਉਹਨਾਂ ਤੋਂ ਅਸੀਂ ਉਮੀਦ ਕਰਦੇ ਹਾਂ ਕਿ ਉਹ ਇਸ ਮਸਲੇ ਤੇ ਆਪਣੀ ਆਵਾਜ਼ ਬੁਲੰਦ ਕਰਨ ਤੇ ਸਰਕਾਰ ਨੂੰ ਮਜਬੂਰ ਕਰਨ ਕਿ ਉਹ ਇਸ ਮਸਲੇ ਤੇ ਜਿਹੜੇ ਸਾਡੇ ਨਾਲ ਜਾਂ ਸਾਡੀ ਕੌਮ ਨਾਲ ਧੱਕਾ ਹੋ ਰਿਹਾ ਉਹਦੇ ਵਾਸਤੇ ਸਾਨੂੰ ਹਨਸਾਰ ਮਿਲ ਸਕੇ ਸਾਰੇ ਕੰਮ ਚ ਸਰਕਾਰ ਦਾ ਰੋਲ ਕੀਵੇਂ ਸਮਝਦੇ ਹੋ ਤੁਸੀਂ ਸਰਕਾਰ ਦਾ ਰੋਲ ਤੇ ਜੀ ਬੜਾ ਨੈਗੇਟਿਵ ਹੈ ਜੀ ਸਰਕਾਰ ਨੇ ਪਹਿਲਾਂ ਵੀ ਇੱਕ ਅੱਛੇ ਭਲੀ ਜਿਹੜੀ ਉਹ ਲੋਕਾਂ ਨੂੰ ਬਚਾਉਣ ਦੀ ਮਹਿੰਮ ਚਲਾ ਰਹੀ ਸੀ ਨਸ਼ਿਆਂ ਦਾ ਜੋ ਹੜ ਸੀਗਾ ਉਹਨੂੰ ਰੋਕਣ ਦੀ ਕੋਸ਼ਿਸ਼ ਕਰ ਰਹੀ ਸੀ ਤੇ ਉਹਨੂੰ ਗਲਤ ਅਲਜਾਮ ਲਗਾ ਕੇ ਉਹਨਾਂ ਤੇ ਇਹਨਾਂ ਦੇ ਗਲਤ ਤਰਾਵਾਂ ਲਾ ਕੇ ਜੋ ਐਨਐਸਏ ਵਰਗੇ ਕਾਨੂੰਨ ਐ ਬਹੁਤ ਸਖਤ ਹੈ ਉਹ ਉਹਨਾਂ 'ਚ ਉਹਨਾਂ ਨੂੰ ਗ੍ਰਿਫਤਾਰ ਕਰਨਾ ਔਰ ਡੂਰਗੜਦਿਲ ਲਿਜਾਣਾ ਇੱਕ ਬਹੁਤ ਵੱਡਾ ਪੰਜਾਬ ਦੇ ਲੋਕਾਂ ਨਾਲ ਸਿੱਖਾਂ ਨਾਲ ਬਹੁਤ ਵੱਡੀ ਬੇਇਨਸਾਫੀ ਹੈ ਅ ਜਲੰਧਰ ਜਿਮਨੀ ਚੋਣ ਵੀ ਹੈ ਜੀ ਉਸ ਬਾਰੇ ਕੀ ਸੋਚਦੇ ਤੁਸੀਂ ਨਹੀਂ ਉਹਦੇ 'ਚ ਅਸੀਂ ਕੋਈ ਕੋਈ ਪਾਰਟਿਸਪੇਟ ਨਹੀਂ ਕੀਤਾ ਤੇ ਅਸੀਂ ਸੋਚਦੇ ਹਾਂ ਕਿ ਕੋਈ ਜਿਹੜੀ ਕੋਈ ਆਪਣੇ ਪੰਜਾਬ ਦੀ ਗੱਲਾਂ ਜਿਹੜੀ ਚੰਗੀ ਸੋਚ ਵਾਲਾ ਕੋਈ ਬੰਦਾ ਅੱਗੇ ਆਵੇ ਅਸੀਂ ਇਹ ਚੀਜ਼ ਉਮੀਦ ਕਰਦੇ ਹਾਂ ਠੀਕ